ਮੈਡੀਕਲ ਪ੍ਰੈਕਟੀਸ਼ਨਰਜ਼ ਐਸੋਸੀਏਸ਼ਨ ਰਜਿ 295 ਜ਼ਿਲ੍ਹਾ ਫਰੀਦਕੋਟ ਦੀ ਜਰਨਲ ਮੀਟਿੰਗ ਡਾਕਟਰ ਰਛਪਾਲ ਸਿੰਘ ਸੰਧੂ, ਜ਼ਿਲ੍ਹਾ ਪ੍ਰਧਾਨ ਦੀ ਪ੍ਰਧਾਨਗੀ ਹੇਠ ਫਰੀਦਕੋਟ ਵਿਖੇ ਨੇੜੇ ਵਾਸੀ ਚੌਂਕ ਅਮਰ ਪੈਲੇਸ ਵਿਖੇ ਕੀਤੀ ਗਈ ਹੈ, ਜਿਸ ਵਿੱਚ ਉੱਚ ਪੱਧਰੀ ਕਮੇਟੀ ਅਤੇ ਜ਼ਿਲ੍ਹੇ ਦੇ ਸਮੂਹ ਅਹੁਦੇਦਾਰਾਂ ਅਤੇ ਸਾਰੇ ਬਲਾਕ ਪ੍ਰਧਾਨਾਂ ਵੱਲੋਂ ਵੱਡੀ ਗਿਣਤੀ ਵਿੱਚ ਆਪਣੇ ਸਾਥੀਆਂ ਸਮੇਤ ਸ਼ਮੂਲੀਅਤ ਕੀਤੀ। ਸਭ ਤੋਂ ਪਹਿਲਾਂ ਡਾਕਟਰ ਗੁਰਤੇਜ ਮਚਾਕੀ, ਜ਼ਿਲ੍ਹਾ ਜਨਰਲ ਸਕੱਤਰ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਿਹਾ ਤੇ ਉਸ ਤੋਂ ਬਾਅਦ ਸਾਰੇ ਸੀਨੀਅਰ ਸਾਥੀਆਂ ਵੱਲੋਂ ਝੰਡੇ ਦੀ ਰਸਮ ਕਰਨ ਉਪਰੰਤ ਮੀਟਿੰਗ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ ਸਾਰੇ ਬਲਾਕ ਪ੍ਰਧਾਨਾਂ ਵੱਲੋਂ ਆਪਣੇ ਆਪਣੇ ਭਾਸ਼ਣ ਦੌਰਾਨ ਪਿਛਲੇ ਸਮੇਂ ਤੋਂ ਜ਼ਿਲ੍ਹਾ ਕਮੇਟੀ ਵੱਲੋਂ ਕੀਤੇ ਸੰਘਰਸ਼ਾਂ ਦੀ ਭਰਪੂਰ ਸ਼ਲਾਘਾ ਕੀਤੀ। ਇਸ ਮੌਕੇ ਡਾਕਟਰ ਜਗਦੇਵ ਸਿੰਘ ਚਹਿਲ, ਚੇਅਰਮੈਨ ਉੱਚ ਪੱਧਰੀ ਕਮੇਟੀ, ਡਾਕਟਰ ਕਸ਼ਮੀਰ ਸਿੰਘ, ਵਾਈਸ ਚੇਅਰਮੈਨ, doctor Gurjant Singh Jhakhharwala, ਉੱਚ ਪੱਧਰੀ ਕਮੇਟੀ ਮੈਂਬਰ, ਡਾਕਟਰ ਕੌਰ ਸਿੰਘ ਸੁਰਘਰੀ, ਜ਼ਿਲ੍ਹਾ ਚੇਅਰਮੈਨ, ਡਾਕਟਰ HS Bohra, ਜ਼ਿਲ੍ਹਾ ਖਜ਼ਾਨਚੀ। ਇਸ ਮੌਕੇ ਹੋਰ ਵੀ ਸਮੂਹ ਅਹੁਦੇਦਾਰ ਸ਼ਾਮਲ ਹੋਏ। ਦੇਖੋ ਪੂਰੀ ਖਬਰ।
ਹਾਂਜੀ।
ਅੱਜ ਦਾ ਜਿਹੜਾ ਅਸੀਂ ਇਸ ਤੋਂ ਬਾਅਦ ਦਾ ਪ੍ਰੋਗਰਾਮ ਹੈ, ਉਹ ਬੜੀ ਤਨਦੇਹੀ ਦੇ ਨਾਲ ਅਸੀਂ ਜ਼ਿਲ੍ਹੇ ਨੂੰ ਅੱਗੇ ਲਿਜਾਣ ਲਈ ਪਲੈਨਿੰਗ ਜਿਹੜੀ ਹੈਗੀ ਆ, ਉਹ ਸਾਰੀਆਂ ਬਲਾਕਾਂ ਨੇ ਰਲ ਮਿਲ ਕੇ ਬਣਾ ਵੀ ਲਈ ਹੈ ਔਰ ਹੁਣ ਇੱਕ ਨਵੀਂ ਮੀਟਿੰਗ ਕਰਕੇ ਉਹਦੇ ਵਿੱਚ ਸਾਰੀ ਪਲੈਨਿੰਗ ਬਣਾਵਾਂਗੇ ਵੀ, ਔਰ ਜੋ ਵੀ ਸਾਡੀ ਸਿਆਸੀ ਤੌਰ ਤੇ ਜਾਂ ਆਪਦੇ ਇਕੱਠ ਦੇ ਤੌਰ ਤੇ ਅਸੀਂ ਆਪਣੇ ਮੈਂਬਰਾਂ ਦੀ ਪ੍ਰੈਕਟਿਸ ਨੂੰ ਬਚਾਉਣ ਵਾਸਤੇ ਜੋ ਵੀ ਅਸੀਂ ਜਿਹੜਾ ਹੈਗਾ ਸੰਘਰਸ਼ ਦੀ ਰੂਪਰੇਖਾ ਹੈ, ਉਹ ਅਸੀਂ ਇਸ ਅਗਲੇ ਮਹੀਨੇ ਮੀਟਿੰਗ ਦੇ ਵਿੱਚ ਸਾਰੀ ਦੇ ਦਿਆਂਗੇ ਜੀ। ਕੋਈ ਵੀ ਜਿਹੜਾ ਹੈਗਾ ਸਮਾਂ ਇਸ ਤਰ੍ਹਾਂ ਦਾ ਅਸੀਂ ਖੁੰਝਣ ਨਹੀਂ ਦਿਆਂਗੇ ਕਿ ਸਾਡੇ ਮੈਂਬਰਾਂ ਦੀ ਪ੍ਰੈਕਟਿਸ ਨੂੰ ਕੋਈ ਆਂਚ ਆਵੇ ਕਿਸੇ ਤਰ੍ਹਾਂ ਦੀ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ ਮਾਨ ਦੀ ਰਿਪੋਰਟ।